ਗਏ ਹੈ। ਸੋ ਕਿਸ਼ਨ ਪਹਿਲਵਾਨ ਅਸੀਂ ਧਾਰ ਘੱਟ ਕਰਦੇ ਅਸੀਂ ਤੇ ਬੱਚੀ ਬਾਹੂ ਦੀ ਸ਼ਮ ਸ਼ਮ ਚੱਲਦੀ ਇੱਥੇ ਬੈਠੇ ਲਵਾਣੀ ਦੀ ਪੈਂਦੀ ਆ। ਮਰਜੀਤ ਸਿੰਘ ਲਖਵੀਰ, ਪਿੰਦਰ ਰਾਮ ਰਾਜਾ ਸਿੰਘ ਅਲੀ ਧਰੇਲਟਾ ਪਹਿਲਵਾਨ ਤੇ ਸਲਮਾਨ ਨਾਲੇ ਦੀ ਧਰਤੀ ਦਾ ਲੋਕ ਪ੍ਰਬੰਧਕ ਜਨਾਂ ਦੇ ਜਨਾਂ ਦੇ ਕਹੇ ਬਿਨਾਂ ਕੋਈ ਵੀ ਅਨਾਉਂਸਮੈਂਟ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ। ਇਹ ਮੇਰੇ ਸਿਰੇ ਦੀਆਂ ਕੁਸ਼ਤੀਆਂ ਆਪ ਜੀ ਨੂੰ ਮੈਦਾਨ ਦੇ ਵਿੱਚ ਦੇਖਣ ਨੂੰ ਪਿੰਡ ਪਿੰਡ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Parminder Sood, S G R hospital Kotfatuhi ਤੋਂ ਅੱਜ ਸਰਹਾਲਾ ਵਿਖੇ ਪਹੁੰਚਣ ਦਾ ਮੌਕਾ ਮਿਲਿਆ, ਜੋ ਕਿ ਭਾਈ ਸ਼ੇਰ ਸਿੰਘ ਜੀ ਦੇ ਇਸ ਬਰਸੀ ਦੇ ਯਾਦ ਦੇ ਵਿੱਚ ਸਾਲਾਨਾ chinjmela ਜੋ ਕਿ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਦੂਰੋਂ ਦੂਰੋਂ ਪਹਿਲਵਾਨ ਆਏ ਤੇ ਕੁਸ਼ਤੀ ਹੋਈ। ਤੇ ਮੇਰੇ ਵੱਲੋਂ ਤੇ ਮੇਰੀ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਦੰਗਲ ਦੀਆਂ, ਇਸ ਛਿੰਝ ਮੇਲੇ ਦੀਆਂ ਪੂਰੀ ਹੀ ਕਮੇਟੀ ਨੂੰ, ਪੂਰੇ ਹੀ ਪਿੰਡ ਨਿਵਾਸੀਆਂ ਨੂੰ ਤਹਿ ਦਿਲੋਂ ਧੰਨਵਾਦ ਤੇ ਭਾਈ ਸ਼ੇਰ ਸਿੰਘ ਜੀ ਨੂੰ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਾਰੇ ਭਲੀ ਭਾਂਤੀ ਜਾਣੂ ਹੋ ਕਿ ਇਹ ਜੋ ਪਿੰਡ ਸਰਹਾਲਾ ਕਲਾਂ ਹਰ ਸਾਲ ਇੱਕ ਸੌ ਅੱਠ ਸੰਤ ਬਾਬਾ ਸ਼ੇਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ chinjmela ਜਿਹੜਾ ਕਰਵਾਇਆ ਜਾਂਦਾ ਹੈ, ਉਹ ਅੱਜ chinjmela ਜਿਹੜਾ ਹੈ ਸਮਾਪਤ ਹੈ, ਜਿਸ ਦੇ ਵਿੱਚ ਸਾਡੇ ਬਹੁਤ ਹੀ ਜੋ ਹਿੰਦੁਸਤਾਨ ਦੇ ਬਲਕਿ ਨਾਮੀ ਪਹਿਲਵਾਨਾਂ ਨੇ ਹਿੱਸਾ ਲਿਆ ਔਰ ਜਿਨ੍ਹਾਂ ਦੇ ਵਿੱਚ ਬਹੁਤ ਹੀ ਦਿਲਚਸਪ ਕੁਸ਼ਤੀਆਂ ਹੋਈਆਂ ਤੇ ਜਿਨ੍ਹਾਂ ਦੇ ਵਿੱਚ ਇਹ ਜਿਹੜਾ ਕੁਸ਼ਤੀਆਂ ਦਾ ਮੇਲਾ ਸੀ, ਬਾਬਾ ਸ਼ੇਰ ਸਿੰਘ ਜੀ ਦੀ ਸਰਪ੍ਰਸਤੀ ਤੇ ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਸੰਪੂਰਨ ਹੋਇਆ। ਸੋ ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਸੋਹਣ ਸਿੰਘ ਜੀ ਠੰਡਲ ਤੇ ਡਾਕਟਰ ਪਰਮਿੰਦਰ ਸਿੰਘ ਜੀ ਸੂਦ ਕੋਟਫਤੋਈ, ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਤੇ ਉਹਨਾਂ ਦਾ ਮੈਂ ਪੂਰੀ ਛਿੰਝ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਗੱਲ ਦੀ ਮੈਂ ਮਾਣ ਨਾਲ ਕਹਿ ਸਕਦਾ ਕਿ ਇਹ ਜਿਹੜੀ ਇੱਕ ਜੋ ਪਿੰਡ ਸਰਹਾਲਾ ਕਲਾਂ ਦੀ ਛਿੰਝ ਹੈ, ਇਹ ਦੁਨੀਆ ਦੇ ਵਿੱਚ, ਇਲਾਕੇ ਦੇ ਵਿੱਚ ਇੱਕ ਬੜੇ ਉੱਚੇ ਲੈਵਲ ਤੇ ਇਸ ਦਾ ਨਾਮ ਹੈ, ਕਿਉਂਕਿ ਨਾਮਵਾਰੀ ਨਾਮ ਪਰ ਜਿਹੜੇ ਪਹਿਲਵਾਨ ਹੈ ਇਹਦੇ ਵਿੱਚ ਕੁਸ਼ਤੀਆਂ ਦੇ ਵਿੱਚ ਹਿੱਸਾ ਲੈਣ ਆਉਂਦੇ ਆ ਤੇ ਦੁਨੀਆ ਦੇ ਮਨ ਨੂੰ ਮੋਹਦੇ ਆ। ਸੋ ਦੂਸਰੀ ਜਿਹੜੀ ਇੱਕ ਸਾਡੇ ਨੌਜਵਾਨਾਂ ਨੂੰ ਇਸ ਤੋਂ ਸੇਧ ਮਿਲਦੀ ਹੈ ਕਿ ਆਪਾਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਸਾਂਭ ਕੇ ਰੱਖਣਾ ਹੈ, ਕਿਸ ਤਰ੍ਹਾਂ ਆਪਣੇ ਸਰੀਰ ਨੂੰ ਅਜਾਈਂ ਨਹੀਂ ਗਵਾਉਣਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਇਹ ਕੋਈ ਵੀ ਕਿਤੇ ਵੀ ਸਮਾਗਮ ਹੁੰਦਾ, ਖੇਡਾਂ ਦਾ ਸਮਾਗਮ ਹੋਵੇ ਚਾਹੇ ਉਹ ਕੁਸ਼ਤੀਆਂ ਹੋਣ, ਤੇ ਇੱਕ ਬੜੇ ਹੀ ਸਾਨੂੰ ਉੱਪਰ ਲੈਵਲ ਤੇ ਸੇਧ ਦਿੰਦੀ ਹੈ ਕਿ ਆਪਾਂ ਕਿਸ ਤਰ੍ਹਾਂ ਦੇ ਬਣਨਾ ਹੈ। ਔਰ ਦੂਸਰਾ ਮੈਂ ਸਾਰਿਆਂ ਦਾ, ਜਿੰਨੇ ਵੀ ਇਲਾਕੇ ਦੇ ਪਹਿਲਵਾਨ ਆਏ ਆ, ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ ਇਸ ਛਿੰਝ ਕਮੇਟੀ ਦੇ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ, ਉਹਨਾਂ ਨੂੰ ਉਹਨਾਂ ਦਾ ਸਾਰੀਆਂ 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 ਦਾ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਬਾ ਸ਼ੇਰ ਸਿੰਘ ਜੀ ਜਿਨ੍ਹਾਂ ਨੇ ਆਪ ਵਿੱਚ ਵਸ ਕੇ ਇਹ ਜਿਹੜੀ ਛਿੰਝ ਹੈ ਸੰਪੂਰਨ ਕਰਾਈ ਹੈ। ਸੋ ਇੰਨੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।